ਰੈਲੀ ਕੀਤੀ ਪ੍ਰਿਯੰਕਾ ਗਾਂਧੀ ਤੁਹਾਡੇ ਹੱਕ ਵਿੱਚ, ਅੱਜ ਤੁਹਾਨੂੰ ਜਿਤਾਉਣ ਵਾਸਤੇ ਉਹਨਾਂ ਨੇ ਆਏ ਨੇ। ਕਿੱਦਾਂ ਦਾ ਹੁੰਗਾਰਾ ਦੇਖਦੇ ਹੋ? ਕੀ ਸਮਝਦੇ ਹੋ ਵੀ ਇਸ ਰੈਲੀ ਤੋਂ ਤੁਹਾਡੀ ਜਿੱਤ ਸੁਨਿਸ਼ਚਿਤ ਹੋ ਸਕਦੀ ਹੈ?
ਦੇਖੋ ਜੀ, ਅਸੀਂ ਤਾਂ ਪਹਿਲਾਂ ਹੀ ਜਿੱਤੇ ਪਏ ਆ। ਮੈਂ ਬਹੁਤ ਧੰਨਵਾਦੀ ਹਾਂ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਦਾ ਕਿ ਜਿਨ੍ਹਾਂ ਨੇ ਟਾਈਮ ਕੱਢਿਆ ਔਰ ਆਹ 44 45 ਜਦੋਂ ਟੈਂਪਰੇਚਰ ਚੱਲ ਰਿਹਾ, ਉਹ ਖੰਨਾ ਆਏ ਔਰ ਸਾਡੇ ਵਰਕਰਾਂ ਨੂੰ ਆ ਜਿਹੜਾ ਠਾਠਾ ਮਾਰਦਾ ਇਕੱਠ ਸੀ, ਉਹਨੂੰ ਸੰਬੋਧਨ ਕੀਤਾ ਔਰ ਮੇਰੇ ਲਈ ਵੋਟਾਂ ਮੰਗਣ ਲਈ ਉਹਨਾਂ ਨੇ ਕਿਹਾ ਕਿ Dr. Amar Singh ਨੂੰ ਇੱਥੋਂ ਜਿਤਾ ਕੇ ਭੇਜੋ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਦੇਖੋ, ਕਾਂਗਰਸ ਪਾਰਟੀ ਹੈ ਪੰਜਾਬ 'ਚ ਜਿਹੜੀ ਇਕੱਠ ਕਰ ਰਹੀ ਆ, ਤੁਸੀਂ ਦੱਸੋ, ਝਾੜੂ ਵਾਲਿਆਂ ਦੀ ਸਰਕਾਰ ਆ, ਇੱਕ ਵੀ ਇਸ ਤਰ੍ਹਾਂ ਦੀ ਮੀਟਿੰਗ ਕਰ ਸਕਦੇ ਹੋ? ਆ ਭਾਜਪਾ ਦੀ ਬਰਾਬਰ ਮੀਟਿੰਗ ਆ, ਮੇਰੇ ਖਿਆਲ 5-700 ਹਜ਼ਾਰ ਕੁਰਸੀ ਲਾਈ ਆ, ਸ਼ਾਇਦ ਉਹ ਵੀ ਘਟਾਤੀਆਂ ਨੇ। ਕਰਕੇ ਤਾਂ ਦੱਸੋ। ਪੰਜਾਬ 'ਚ ਚਾਰੇ ਪਾਸੇ ਕਾਂਗਰਸ ਦੀ ਵੇਵ ਚੱਲ ਰਹੀ ਆ ਔਰ ਅੱਜ ਪ੍ਰਿਯੰਕਾ ਜੀ ਨੇ ਇੱਥੇ ਆ ਕੇ, ਖੰਨਾ 'ਚ ਆ ਕੇ, ਫਤਿਹਗੜ੍ਹ ਸਾਹਿਬ ਵਾਲੀ ਸੀਟ ਤੇ ਉਹ ਅੱਜ ਆਪਣੀ ਮੋਹਰ ਲਾ ਕੇ ਚਲੇ ਗਏ ਆ। ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਕੀ ਵਜ੍ਹਾ ਸੀ ਫਿਰ ਪਹਿਲਾਂ ਵਿਧਾਨ ਸਭਾ 'ਚ 92 ਸੀਟਾਂ ਕਾਂਗਰਸ ਦੀ ਸੀਟਾਂ ਦਾ ਨਹੀਂ ਸਰਕਾਰ ਬਣ ਪਾਈ?
ਉਹ ਉਦੋਂ ਲੋਕਾਂ ਦੇ ਮਨ 'ਚ ਇੱਕ ਬਦਲਾਅ ਸੀ। ਹੁਣ ਇਸ ਵਾਰ ਵੀ ਬਦਲਾਅ ਹੀ ਹੋਣਾ, ਕਿਉਂਕਿ ਬਦਲਾਅ ਵਾਲਿਆਂ ਨੇ ਵਾਅਦੇ ਇੰਨੇ ਕਰ ਲਏ ਔਰ 2.5 ਸਾਲ ਹੋ ਗਏ, ਪੂਰਾ ਕੋਈ ਕੀਤਾ ਨਹੀਂ ਆ, ਤੇ ਉਹ ਵੀ ਹੁਣ ਬਦਲਾਅ ਹੀ ਹੋਣਾ। ਇਹ ਵੀ ਮੂਵਮੈਂਟ ਮੋਦੀ ਦੇ ਔਰ ਬੀਜੇਪੀ ਦੇ ਖਿਲਾਫ ਤਾਂ ਹੈ ਹੀ ਹੈ, ਝਾੜੂ ਵਾਲੇ ਦੇ ਖਿਲਾਫ ਵੀ ਮੂਵਮੈਂਟ ਪੂਰੀ ਆ।
ਪਰ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ, ਇੱਕ ਪਾਸੇ ਝਾੜੂ, ਇੱਕ ਪਾਸੇ ਕਾਂਗਰਸ, ਲੋਕ ਦੁਬਿਧਾ ਚ ਆ ਵੀ ਕੀ ਚੱਕਰ ਕੀ ਹੈ?
ਨਹੀਂ, ਉਹ ਦੇਖੋ, ਅਸੀਂ ਬਹੁਤ ਸੋਚ ਸਮਝ ਕੇ, ਕਿਉਂਕਿ ਇਹਨਾਂ ਦੀ ਪਰਫਾਰਮੈਂਸ ਦੇਖ ਕੇ ਔਰ ਜਿਸ ਤਰ੍ਹਾਂ ਝਾੜੂ ਵਾਲਿਆਂ ਨੇ ਕਾਂਗਰਸ ਲੀਡਰਾਂ ਤੇ ਜ਼ਿਆਦਤੀ ਕੀਤੀ ਆ ਔਰ ਆਪਣੇ ਵਾਅਦੇ ਨਹੀਂ ਪੂਰੇ ਕੀਤੇ, ਅਸੀਂ ਉਹ ਜਿਹੜਾ ਲੋਕਾਂ ਦਾ ਗੁੱਸਾ ਇਹਨਾਂ ਵਾਲਾ ਸੀ, ਉਹ ਆਪਣੇ ਤੇ ਨਹੀਂ ਲੈਣਾ ਚਾਹੁੰਦੇ ਸੀ, ਇਸ ਕਰਕੇ ਸਮਝੌਤਾ।
ਕਿਉਂ ਅਸੀਂ ਵੋਟ ਇਦਾਂ ਪਾਈਏ?
डॉक्टर साहब, लड़ाई किससे आप देखते हैं? जैसे प्रियंका जी आई है, किस पार्टी से आपकी लड़ाई है?
ਬਾਈ, ਕਿਸੇ ਨਾਲ ਲੜਾਈ ਨਹੀਂ ਆ। ਆ ਦੇਖ ਲਓ, ਸਰਕਾਰ ਜਿਨ੍ਹਾਂ ਦੀ, ਉਹਨਾਂ ਨੂੰ ਕਹੋ ਇੱਕ ਮੀਟਿੰਗ ਕਰਕੇ ਦਿਖਾ ਦੇਣ। ਕਿਸੇ ਨਾਲ ਲੜਾਈ ਨਹੀਂ ਹੈ, ਸੀਟ ਸਾਡੀ ਜਿੱਤੀ ਹੋਈ ਹੈ। ਬਹੁਤ ਬਹੁਤ ਧੰਨਵਾਦ।